ਇਹ ਇਕੱਠ ਹੈ ਜੀ ਸਾਡੇ ਪੰਜਾਬ ਸੁਧਾਰ ਲਹਿਰ ਦੇ ਮੁਖੀ ਲਖਵੀਰ ਸਿੰਘ lakhasidhana, ਜਿਨ੍ਹਾਂ ਤੇ ਆਰੋਪ ਲੱਗ ਰਹੇ ਆ ਸਰਕਾਰਾਂ ਵੱਲੋਂ ਔਰ ਮੀਡੀਆ ਚੈਨਲਾਂ ਤੇ ਵੀ ਚਲਾਇਆ ਜਾ ਰਿਹਾ ਹੈ ਕਿ ਉਹ ਨੈਸ਼ਨਲ ਹਾਈਵੇ ਅਥਾਰਟੀ ਵਾਲਿਆਂ ਨੂੰ ਧਮਕੀਆਂ ਦੇ ਰਿਹਾ ਹੈ। ਇਹਦੇ ਸਬੰਧ ਵਿੱਚ ਅਸੀਂ ਅੱਜ ਇਕੱਠ ਕਰਦੇ ਆਂ ਤੇ ਸਰਕਾਰਾਂ ਨੂੰ ਬੇਨਤੀ ਵੀ ਕਰਦੇ ਆਂ, ਤਾੜਨਾ ਵੀ ਕਰਦੇ ਆਂ, ਇਹੋ ਜਿਹੇ ਕੰਮਾਂ ਦੇ ਵਿੱਚ ਝੂਠੇ ਆਰੋਪ ਲਾ ਕੇ ਉਹਨਾਂ ਨੂੰ ਨਾ ਉਲਝਾਇਆ ਜਾਵੇ। ਉਹ ਜੋ ਆਪਣਾ ਕੰਮ ਕਰਦੇ ਆ ਪੰਜਾਬ ਪ੍ਰਤੀ, ਪੰਜਾਬੀਅਤ ਪ੍ਰਤੀ, ਵਾਤਾਵਰਨ ਸੰਬੰਧੀ, ਰੁੱਖਾਂ ਸੰਬੰਧੀ, ਉਹਨਾਂ ਨੂੰ ਉਹ ਕੰਮ ਕਰਨ ਦਿੱਤਾ ਜਾਵੇ। ਉਹਨਾਂ ਦੇ ਕੰਮ ਦੇ ਵਿੱਚ ਕੋਈ ਅੜਿੱਕੇ ਨਾ ਲਗਾਏ ਜਾਣ, ਕਿਉਂਕਿ ਪਾਣੀ ਦੀ ਲੋੜ ਹਰ ਜੀਵਨ ਜਿਉਣ ਲਈ ਹਰ ਆਦਮੀ ਨੂੰ ਹੈ, ਹਰ ਬੰਦੇ ਨੂੰ ਹੈ। ਇੱਥੇ ਕੋਈ ਜਾਤ ਪਾਤ ਦਾ ਮਸਲਾ ਨਹੀਂ, ਕੋਈ ਪਾਰਟੀਬਾਜ਼ੀ ਦਾ ਮਸਲਾ ਨਹੀਂ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਲੱਖਾ ਸਿੰਘ ਸਿਧਾਣਾ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਰੇ ਪਿੰਡ ਦੇ ਤੌਰ ਤੇ ਖੜੇ ਆਂ ਔਰ ਜਿੱਥੇ ਵੀ ਸਾਡੀ ਕੋਈ ਲੋੜ ਪਊਗੀ, ਅਸੀਂ ਉੱਥੇ ਹਰ ਹਾਲਤ 'ਚ ਪਹੁੰਚਾਂਗੇ। ਪਰ ਸਾਡੀ ਸਰਕਾਰਾਂ ਨੂੰ ਅਪੀਲ ਹੈ ਕਿ ਇਹ ਗਲਤ ਤਰ੍ਹਾਂ ਦੀ ਸ਼ਬਦਾਵਲੀ ਵਰਤ ਕੇ ਉਹਦੇ ਖਿਲਾਫ ਵੀ ਉਹ ਕਿਸੇ ਨੂੰ ਸਾੜਨ ਦੀਆਂ, ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ, ਇਹ ਗੱਲਾਂ ਨਾ ਕੀਤੀਆਂ ਜਾਣ। ਸਮੁੱਚੇ ਤੌਰ ਤੇ ਸਾਡੀ ਪਿੰਡ ਦੀ ਪੂਰੀ ਲੀਡਰਸ਼ਿਪ ਤੇ ਨਾਲ ਸਾਡੇ ਵਰਕਰ, ਅਸੀਂ ਸਾਰੇ lakhasidhana ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
lakhasidhana ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
lakhasidhana ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।